ਖਬਰ ਸਾਹਮਣੇ ਆ ਰਹੀ ਹੈ। ਅਮਰੀਕਾ ਡੋਂਕੀ ਲਾ ਕੇ ਜਾ ਰਹੇ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। 6 ਭੈਣਾਂ ਦਾ ਇਕਲੌਤਾ ਭਰਾ ਸੀ ਨੌਜਵਾਨ ਗੁਰਪ੍ਰੀਤ ਸਿੰਘ ਔਰ ਮ੍ਰਿਤਕ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਮਰੀਕਾ ਡੋਂਕੀ ਲਗਾ ਕੇ ਜਾ ਰਿਹਾ ਸੀ 33 ਸਾਲਾਂ ਗੁਰਪ੍ਰੀਤ ਸਿੰਘ, ਜਿਸ ਦੀ ਰਸਤੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਨੌਜਵਾਨ ਸੀ ਔਰ ਘਰ ਦੇ ਹਾਲਾਤ ਜਿਹੜੇ ਨੇ ਉਹ ਨਾ ਦੇਖਣ ਯੋਗ ਨੇ, ਕਿਉਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਾਂ ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ ਪਰਿਵਾਰ ਨੇ ਆਪਣੇ ਪੁੱਤ ਨੂੰ, ਮਾਪਿਆਂ ਨੇ ਆਪਣੇ ਪੁੱਤ ਨੂੰ ਅਮਰੀਕਾ ਭੇਜਿਆ ਸੀ, ਪਰ ਰਸਤੇ ਦੇ ਵਿੱਚ ਉਸ ਦੀ ਮੌਤ ਹੋ ਗਈ। ਤਾਂ 33 ਸਾਲਾਂ ਨੌਜਵਾਨ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ ਹੈ। 6 ਭੈਣਾਂ ਦਾ ਇਕਲੌਤਾ ਭਰਾ ਜਿਹੜਾ ਹੈ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ ਔਰ ਅਮਰੀਕਾ ਜਾਂਦੇ ਹੋਏ ਰਸਤੇ 'ਚ ਗੁਆਟੇਮਾਲਾ ਨੇੜੇ ਹੀ ਉਸ ਦੀ ਮੌਤ ਹੋ ਗਈ। ਔਰ ਜਾਣਕਾਰੀ ਜਿਹੜੀ ਸਾਡੇ ਤੱਕ ਪਹੁੰਚੀ ਹੈ ਉਸ ਦੇ ਮੁਤਾਬਕ 6 ਸਾਲ ਪਹਿਲਾਂ ਹੀ ਗੁਰਪ੍ਰੀਤ ਸਿੰਘ ਵਰਕ ਪਰਮਿਟ ਤੇ ਇੰਗਲੈਂਡ ਗਿਆ ਸੀ ਔਰ ਜਿੱਥੋਂ ਉਹ ਵਾਪਸ ਆ ਗਿਆ ਸੀ। ਤਾਂ ਜਾਣਕਾਰੀ ਦੇ ਦਈਏ ਕਿ 3 ਮਹੀਨੇ ਪਹਿਲਾਂ ਹੀ ਅਮਰੀਕਾ ਦੇ ਲਈ ਘਰੋਂ ਰਵਾਨਾ ਹੋਇਆ ਔਰ ਨੌਜਵਾਨ ਦੇ ਵੱਡੇ ਭਰਾ ਨੇ ਜਾਣਕਾਰੀ ਦਿੱਤੀ ਹੈ ਕਿ ਚੰਡੀਗੜ੍ਹ ਦਾ ਹੀ ਇੱਕ ਏਜੰਟ ਸੀ, ਜਿਸ ਦੇ ਜ਼ਰੀਏ ਉਸਨੇ ਆਪਣੇ ਭਰਾ ਨੂੰ ਅਮਰੀਕਾ ਭੇਜਿਆ ਸੀ, ਪਰ ਰਸਤੇ ਦੇ ਵਿੱਚ ਜਦੋਂ ਡੋਂਕੀ ਲਗਾ ਕੇ ਜਾ ਰਿਹਾ ਸੀ ਤਾਂ ਉਸ ਦੀ ਮੌਤ ਹੋ ਗਈ। ਅਮਰੀਕਾ ਜਾਂਦੇ ਸਮੇਂ ਰਸਤੇ 'ਚ ਗੁਆਟੇਮਾਲਾ ਆਉਂਦਾ ਹੈ ਔਰ ਇਸੇ ਦਰਮਿਆਨ ਉਸ ਦੀ ਜਿਹੜੀ ਹੈ ਮੌਤ ਹੋ ਗਈ। ਤਾਂ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ। ਗੁਰਪ੍ਰੀਤ ਸਿੰਘ ਜਿਸ ਦੀ ਮੌਤ ਹੋ ਚੁੱਕੀ ਹੈ, ਡੋਂਕੀ ਲਗਾ ਕੇ ਅਮਰੀਕਾ ਜਾ ਰਿਹਾ ਸੀ ਔਰ ਰਸਤੇ 'ਚ ਗੁਆਟੇਮਾਲਾ ਨੇੜੇ ਹੀ ਉਸ ਦੀ ਮੌਤ ਹੋ ਗਈ। ਔਰ ਨੌਜਵਾਨ ਦੇ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਔਰ ਪਰਿਵਾਰ ਨੇ Punjab ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਕਦੇ ਵੀ ਇਸ ਰਸਤੇ ਨੂੰ ਉਹ ਨਾ ਅਪਣਾਉਣ, ਕਿਉਂਕਿ ਜਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਢੰਗ ਦੇ ਨਾਲ ਏਜੰਟ ਆਪਣੇ ਝਾਂਸੇ ਦੇ ਵਿੱਚ ਫਸਾ ਕੇ ਨੌਜਵਾਨਾਂ ਨੂੰ ਵਿਦੇਸ਼ ਭੇਜਦੇ ਨੇ ਔਰ ਰਸਤੇ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਬਹੁਤ ਸਾਰੇ ਕਾਰਨ ਹੋ ਜਾਂਦੇ ਨੇ ਮੌਤਾਂ ਤੇ। ਹਾਲਾਂਕਿ ਹਾਲ ਹੀ ਦੇ ਵਿੱਚ ਵੀ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਕਿਵੇਂ ਯੂਐਸ ਆਰਮੀ ਦਾ ਜਹਾਜ਼ ਜਿਹੜਾ ਆ ਨੌਜਵਾਨਾਂ ਨੂੰ ਜਿਹੜਾ ਡਿਪੋਰਟ ਉਹਨਾਂ ਨੂੰ ਕਰ ਦਿੰਦਾ ਔਰ ਅੰਮ੍ਰਿਤਸਰ ਦੇ ਏਅਰਪੋਰਟ ਤੇ ਜਿਹੜਾ ਜਹਾਜ਼ ਆ ਉਹ ਲੈਂਡ ਹੁੰਦਾ, 104 ਭਾਰਤੀਆਂ ਨੂੰ ਜਿਹੜਾ ਉਹ ਵਤਨ ਵਾਪਸ ਭੇਜ ਦਿੱਤਾ ਜਾਂਦਾ ਹੈ। ਪਰ ਉੱਥੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਅਮਰੀਕਾ ਡੋਂਕੀ ਲਗਾ ਕੇ ਜਾ ਰਹੇ 33 ਸਾਲਾਂ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ ਹੈ।
ये मेरा छोटा भाई गुरप्रीत सिंह, जो कि तकरीबन 3 महीने पहले इधर से अमेरिका जाने के लिए गया था।
एक चंडीगढ़ का एजेंट था बलविंदर सिंह, उसके साथ इसकी डील हुई थी 16.5 लाख में गयाना तक की। गयाना तक उसने पहुंचा दिया, उसको 16.5 लाख रुपया पेमेंट जो है कर दी थी। उसके बाद कोई मोहम्मद नाम का पाकिस्तानी एजेंट है, वो भी उसकी डेथ होने के बाद ही पता चला कि पाकिस्तानी है। उसके साथ उसने खुद ही बात करी थी। वो कोलंबिया के रास्ते पनामा के जंगल के द्वारा मतलब लेकर गया। उसने जो पेमेंट है वो अपनी पहले ले ली थी, जो पाकिस्तानी एजेंट था 18-20 लाख रुपया उसने लिया पहले ही कि मेरी पहले पेमेंट मैं पहले लूंगा, मैं बाई एयर लेके जाऊंगा। मगर उसने बाई एयर नहीं लेके गया, वही कुछ गाड़ियों के रास्ते लेके गया, बाकी पैदल लेके गया, जंगल के थ्रू निकल के गए। 25 घंटे तक तकरीबन जंगल में बोला कि हम चले हैं। पाँव के जो नाखून है वो निकल चुके थे। उसने मेरे पास फोटो भी भेजा था कि पाँव के जो नाखून है वो पूरे के पूरे निकल गए हैं। आगे जाके ग्वाटामाला में कुछ और लड़के उधर रात को मतलब जहाँ ये होटल में ठहरे थे वहां मिले उसको। वही उन्हीं लड़कों में से एक लड़के ने हमारे को फोन करके बताया कि ऐसे ऐसे उसकी डेथ हो गई। उसने पूरा बताया कि जैसे हम चलने लगे थे बिल्कुल ठीक ठाक था, तीसरी मंजिल में रूम में हम रात रुके थे, अपनी किट डाल के खुद नीचे आया, आके गाड़ी में बैठे बोला कि सांस की प्रॉब्लम हो रही है। बस 5-7 मिनट में बोला कि बस अटैक की तरह अटैक हो गया और वो उसकी डेथ हो गई है।
ਸਾਡੇ ਬ੍ਰਦਰ ਨੂੰ ਵੀਰ ਜੀ ਇਹ ਸੁਨੇਹਾ ਆਇਆ ਕਿ ਮਤਲਬ ਉਸ ਨੂੰ ਧੜਕਣ ਦੀ, ਸਾਹ ਦੀ ਪ੍ਰੋਬਲਮ ਸੀ।
ਕਿੱਥੇ ਗਏ ਸੀ, ਕਿਸ ਤਰ੍ਹਾਂ ਗਏ ਸੀ ਦੱਸੋ।
ਅਮਰੀਕਾ ਗਏ ਸੀ।
ਕਿੰਨੇ ਪੈਸੇ ਲੱਗੇ ਜੀ, ਕਿਸ ਤਰ੍ਹਾਂ ਕਰਜ਼ਾ ਚੁੱਕ ਕੇ ਤੁਸੀਂ ਭੇਜਿਆ ਬੱਚੇ ਨੂੰ ਬਾਹਰ?
ਪੈਸੇ ਵੀਰ ਜੀ ਸਾਰਾ ਮੇਰੇ ਵੀਰ ਨੇ ਕਰਜ਼ਾ ਉਤਾਰਿਆ, ਆਪਣਾ ਲੋਨ ਕਢਾਇਆ ਹੈ।
ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਇਸ ਤਰ੍ਹਾਂ ਰੋਂਗ ਸਾਈਡ ਤੋਂ ਜਾਂਦੇ, ਕੀ ਮੈਸੇਜ ਦੇਣਾ ਚਾਹੋਗੇ, ਸੁਨੇਹਾ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੀ ਸੁਨੇਹਾ ਦੇਵਾਂਗੇ ਵੀ ਕੋਈ ਵੀ ਵੀਰ ਗਾਂਹ ਤੋਂ ਅਜਿਹੀ ਗਲਤੀ ਨਾ ਕਰੇ ਜਿਹੋ ਜਿਹਾ ਮੇਰਾ ਵੀਰ ਕਰ ਚੁੱਕਾ ਹੈ। ਸੱਚੇ ਪਾਤਸ਼ਾਹ ਮੇਰੇ ਵੀਰ ਵਰਗੇ ਸਭਨਾਂ ਨੂੰ ਵੀਰ ਦੇਵੀਂ। ਮੇਰੇ ਵੀਰ ਬਹੁਤ ਮਿਹਨਤੀ ਸੀ। ਮੇਰੀਆਂ ਵੀ 6 ਗੁੱਡੀਆਂ ਨੇ, ਜੋ ਮੈਂ ਦੋ ਆਪਣੇ ਰਿਸ਼ਤੇਦਾਰਾਂ ਨੂੰ ਦਿੱਤੀਆਂ ਨੇ, ਚਾਰ ਮੇਰੇ ਕੋਲ ਆ। ਮੇਰੀ ਇੱਕ ਬੇਟੀ ਦੀ ਮੈਰਿਜ ਦੋਵਾਂ ਭਰਾਵਾਂ ਨੇ ਰਲ ਕੇ ਕੀਤੀ ਹੈ।
ਸਰਕਾਰ ਨੂੰ ਕੀ ਮੰਗ ਕਰਦੇ ਜੀ ਏਜੰਟ ਤੇ ਕਾਰਵਾਈ?
ਸਰਕਾਰ ਦੇ ਅੱਗੇ ਸਾਡੀ ਇਹੀ ਮੰਗ ਆ ਕਿ ਸਾਡਾ ਵੀਰ ਵਾਪਸ ਆਉਣਾ ਚਾਹੀਦਾ ਹੈ। ਸਾਡਾ ਪੁੱਤ ਨਹੀਂ ਹੈ ਤੇ ਅਸੀਂ ਆਪਣੇ ਵੀਰ ਨੂੰ ਵੇਖ ਲਈਏ।
ਮੇਰਾ ਬੇਟਾ ਸੀ ਜੀ ਉਹ।
ਕੀ ਹੋਇਆ ਫਿਰ ਦੱਸੋ, ਕਿਸ ਤਰ੍ਹਾਂ ਗਿਆ ਅਮਰੀਕਾ, ਕਿਸ ਤਰ੍ਹਾਂ ਫਿਰ ਦੱਸੋ ਵਾਰਦਾਤ ਹੋਈ?
ਉਹ ਜੀ ਇੱਥੋਂ ਆਂਦਾ ਸੀ ਵੀ ਮੈਂ ਅਮਰੀਕਾ 'ਚ ਹੀ ਜਾਣਾ, ਹੋਰ ਮੁਲਕਾਂ 'ਚ ਵੀ ਕਈਆਂ 'ਚ ਜਾ ਆਇਆ ਆਪਣੀ ਮਿਹਨਤ ਮਜ਼ਦੂਰੀ ਬਦਲੇ। ਤੇ ਹੁਣ ਲਾਸਟ ਵਾਰੀ ਉਹ ਬਦੋ ਬਦੀ ਸਾਰਿਆਂ ਕੋਲ ਲੜਦਿਆਂ ਕੋਲ ਵੀ ਆਂਦਾ ਵੀ ਮੈਂ ਜਾਣਾ ਹੀ ਜਾਣਾ, ਭਾਵੇਂ ਕੁਛ ਹੋ ਜੇ। ਤੇ ਬਾਕੀ ਉਹਦੇ ਵੱਡੇ ਭਰਾ ਨੇ, ਉਹ ਜਿਹੜੇ ਉਹਦੇ ਮਿਹਨਤ ਦੇ ਹੋਣਗੇ ਉਹ ਉਹਦੇ ਕੋਲ ਹੋਣਗੇ, ਬਾਕੀ ਉਹਨੇ ਕਰਜ਼ਾ ਕਢਾ ਕੇ, ਲੋਨ ਕਢਾ ਕੇ, ਉਹ ਜਿਹੜੇ ਉਹ ਲਿਆ ਉਧਰੋਂ ਕੁਛ ਉਹਨਾਂ ਚੋਂ ਪਾ ਲੈ ਕੇ ਤੇ ਦੋਵਾਂ ਨੇ ਪੂਰਾ ਕੀਤਾ।
ਰਮਦਾਸ ਕਸਬਾ ਜਿਹੜਾ ਸਾਡਾ ਬਾਬਾ ਬੁੱਢਾ ਸਾਹਿਬ ਜੀ ਦਾ ਇਹ ਨਗਰ ਹੈ।
ਇੱਥੋਂ ਸਾਡਾ ਇੱਕ ਬਹੁਤ ਮਿਹਨਤੀ ਨੌਜਵਾਨ ਅਮਰੀਕਾ ਦੀ ਚਾਹਤ ਵਿੱਚ ਪਿਛਲੇ 2-3 ਮਹੀਨਿਆਂ ਤੋਂ ਵੱਖ-ਵੱਖ ਦੇਸ਼ਾਂ 'ਚ ਸਟਰਗਲ ਕਰਦਾ ਹੋਇਆ ਗਵਾਟੇਮਾਲਾ ਪਹੁੰਚਿਆ ਸੀਗਾ। ਉੱਥੇ ਜਦੋਂ ਅੱਗੇ ਡੌਂਕੀ ਤੇ ਜਾਣ ਲੱਗੇ ਤੇ ਉਦੋਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਜਿਹੜੀ ਡੈਥ ਹੋ ਗਈ। ਉਹਦੇ ਦੁਖਦਾਈ ਇਸ ਕਰਕੇ ਵੀ ਆ ਕਿ ਆਪਾਂ ਇੰਨੇ ਪੈਸੇ ਲਾ ਕੇ, ਜਿੱਦਾਂ ਉਹਦੇ ਮਾਪਿਆਂ ਨੇ ਦੱਸਿਆ ਕਿ 35-36 ਲੱਖ ਰੁਪਈਆ ਉਹਨਾਂ ਦਾ ਲੱਗ ਗਿਆ। ਆਪਾਂ ਇੰਨਾ ਰਿਸਕ ਲੈ ਕੇ ਆਪਣੇ ਧੀਆਂ ਪੁੱਤਾਂ ਨੂੰ, ਜਵਾਨ ਧੀਆਂ ਪੁੱਤਾਂ ਨੂੰ ਪਾਲ ਪੋਸ ਕੇ ਫੇਰ ਆਪਾਂ ਏਦਾਂ ਧਕੇਲ ਦਿੰਦੇ ਆ ਸਮੁੰਦਰਾਂ ਦੇ ਵਿੱਚੋਂ ਦੀ। ਤੇ ਇਹ ਤਾਂ ਇੱਕ ਬੇਨਤੀ ਹੈ ਕਿ ਸਰ ਆਪਾਂ ਜਾਈਏ, ਜ਼ਰੂਰ ਜਾਈਏ, ਕੋਈ ਨਹੀਂ, ਪਰ ਆਪਾਂ ਪੜ੍ਹ ਲਿਖ ਕੇ ਜਾਈਏ, ਚੰਗੇ ਢੰਗ ਨਾਲ ਜਾਈਏ, ਕਾਨੂੰਨੀ ਢੰਗ ਨਾਲ ਜਾਈਏ। ਗੈਰ ਕਾਨੂੰਨੀ ਢੰਗ ਨਾਲ ਜਾਣਾ ਜਿਹੜਾ ਉਹ ਬਹੁਤ ਔਖਾ। ਸੋ ਮੈਂ ਅਫਸੋਸ ਕਰਨ ਆਇਆ ਸੀ ਤੇ ਇਹਨਾਂ ਦੀ ਡੈੱਡ ਬਾਡੀ ਜਿਹੜੀ ਆ ਗੁਰਪ੍ਰੀਤ ਦੀ, ਉਹ ਆਪਾਂ ਮੰਗਾ ਕੇ ਦਾਂਗੇ। ਮੇਰੇ ਮਹਿਕਮੇ ਨੇ, NRI department ਨੇ ਉਹਦੀ ਪੈਰਵਾਈ ਜਿਹੜੀ ਹੈ ਸ਼ੁਰੂ ਕਰਤੀ ਹੈ। ਉਹ ਮੰਗਾ ਕੇ ਤੇ ਫਿਰ ਇਹਨਾਂ ਦੇ ਸਪੁਰਦ ਕਰਾਂਗੇ। ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੇ ਆ। ਔਖਾ ਹੈ, ਬਹੁਤ ਦੁੱਖ ਹੋਇਆ। 6 ਭੈਣਾਂ ਦਾ ਭਰਾ ਸੀਗਾ, ਬਹੁਤ ਹੀ ਦੁੱਖ ਹੋਇਆ। ਕਰਜ਼ਾ ਚੁੱਕ ਕੇ ਉੱਥੇ ਜਾਣਾ ਤੇ ਡੈਥ ਹੋ ਜਾਣੀ, ਇਹ ਤੋਂ ਵੱਡਾ ਹੋਰ ਕੀ ਮਾੜਾ।